ਇੱਕ ਹੈਗੀ ਕਿ ਖਿਡਾਰੀ ਜਿਹੜਾ ਹੈਗਾ ਉਹਦੀ ਸੋਚ ਨੂੰ ਪ੍ਰਮੋਟ ਕੀਤਾ, ਚਾਹੇ ਪਰਿਵਾਰ ਦੇ ਵਿੱਚ ਤੁਹਾਡਾ ਭਰਾ ਹੈ, ਛੋਟਾ ਭਰਾ ਹੈ, ਚਾਹੇ ਤੁਹਾਡਾ ਵੱਡਾ ਭਰਾ ਹੈ।
ਹਾਂ ਹਾਂ
ਪਹਿਲੀ ਸੋਚ ਨੂੰ ਇਹ ਪ੍ਰਮੋਟ ਕੀਤਾ ਕਿ ਸੌ ਵਾਰ ਹਾਰਨ ਤੋਂ ਬਾਅਦ ਵੀ ਉਹ ਦਿਲ 'ਚ ਖੁੰਦਕ ਨਹੀਂ ਰੱਖਦਾ, ਬਦਲੇ ਦੀ ਭਾਵਨਾ ਨਹੀਂ ਰੱਖਦਾ, ਫਿਰ ਵੀ ਉਹ ਜਿੱਤਣ ਦੀ ਆਸ ਰੱਖਦਾ, ਉਹਦਾ ਨਿਸ਼ਾਨਾ ਮੈਡਲ ਤੇ ਹੁੰਦਾ।
ਕਲੈਸ਼ ਹੋ ਗਿਆ ਮਾਈਕ ਤੁਹਾਡਾ। ਮੇਰੇ ਤੋਂ ਲੈ
ਯੂਥ ਨੂੰ ਇਹ ਦੱਸਣਾ ਹੈ ਕਿ ਬਹੁਤ ਸਟੋਰੀਆਂ ਸੁਣਦੇ ਆ, ਨਿੱਕੀ ਜਿਹੀ ਗੱਲ ਤੇ ਸਾਡਾ ਪੈਰ ਫਿਸਲ ਗਿਆ ਸੀ, ਗਲਤ ਰਾਹ ਫੜ ਲਿਆ। ਖਿਡਾਰੀ ਕਿਉਂ ਨਹੀਂ ਫੜਦੇ? ਹਰ ਰੋਜ਼ ਫਾਈਟ ਹੁੰਦੀ ਆ, ਹਰ ਰੋਜ਼ ਲੜਾਈ ਹੁੰਦੀ ਆ, ਬਾਕਸਰਾਂ ਦੇ ਨੱਕ ਟੁੱਟਦੇ ਆ, ਕਿਸੇ ਦਾ ਗਿੱਟਾ ਟੁੱਟਦਾ, ਉਹਨਾਂ ਨੇ ਤਾਂ ਕਦੇ ਕਿਸੇ ਤੋਂ ਬਦਲਾ ਭਾਵਨਾ ਨਹੀਂ। ਉਹ ਤਾਂ ਅਗਲੀ ਪਾਵਰ ਹੋਰ ਤਿਆਰ ਤਿਆਰੀ ਨਾਲ ਆਉਂਦੇ ਆ ਕਿ ਜਿੱਤਣਾ, ਫਿਰ ਹਾਰਦੇ ਆ, ਫਿਰ ਤਿਆਰੀ ਨਾਲ ਆਉਂਦੇ ਆ, ਫਿਰ ਹਾਰਦੇ ਆ, ਫਿਰ ਤਿਆਰੀ ਨਾਲ ਆਉਂਦੇ ਆ।
ਅਭੀ ਇੰਨਾ ਹੀ
ਜਿੰਨੀ ਵਾਰੀ ਹਾਰਦੇ ਆ ਉਨੀ ਬੂਸਟ ਨਾਲ ਆਉਂਦੇ ਆ। ਇਹੀ ਜ਼ਿੰਦਗੀ ਹੈ। ਦੇਖੋ, ਤੁਹਾਡੇ ਸਵਾਲ ਕਈ ਸ਼ਫਲ ਕਰ ਗਏ, ਹੁਣ ਮੈਂ ਪਹਿਲੇ ਸਵਾਲ ਦਾ ਜਵਾਬ ਦਊਂਗਾ। ਜਿਹੜੀ ਮੁੰਡੇ ਕੁੜੀ ਦੀ ਫਿਲਮ ਹੈ ਉਹ ਚੰਗੀ ਫਿਲਮ ਹੁੰਦੀ ਹੈ, ਮਾੜੀ ਨਹੀਂ ਹੁੰਦੀ। ਐਟਲੀਸਟ ਅਸੀਂ ਮੁੰਡਾ ਕੁੜੀ ਰਿਪਰੈਜ਼ੈਂਟ ਕਰਾਂਗੇ ਨਾ, ਲਵ ਸਟੋਰੀ ਹੋ ਗਈ ਜਾਂ ਉਹਨਾਂ ਦੇ ਵਿੱਚ ਕੰਫਲਿਕਟ ਹੋ ਗਿਆ, ਪਰਿਵਾਰ ਹੋ ਗਿਆ, ਕਿਉਂਕਿ ਮੁੰਡਾ ਕੁੜੀ ਮਤਲਬ ਯੂਥ, ਯੂਥ ਮਤਲਬ ਧੁਰਾ, ਧੁਰਾ ਮਤਲਬ ਜਿਹਦੇ ਦੁਆਲੇ ਸਾਰੀ ਦੁਨੀਆ ਜਾਂ ਚੀਜ਼ਾਂ ਘੁੰਮਦੀਆਂ ਹੈਗੀਆਂ ਨਾ। ਜਵਾਨੀ ਨਸ਼ਿਆਂ ਦੇ ਵੱਲ ਜਿਹੜੀ ਜਾ ਰਹੀ ਹੈ ਉਹਦੇ ਤੇ ਖਿਡਾਰੀ ਫਿਲਮ ਹੈ, ਕਿਉਂਕਿ ਨਸ਼ਾ ਜਿਹੜਾ ਹੈਗਾ ਉਹ ਰਿਲੀਜ਼ ਕਰਦਾ ਡੋਪਾਮਾਈਨ ਆਪਣੇ ਦਿਮਾਗ ਦੇ ਵਿੱਚੋਂ, ਤੇ ਖੇਡ ਸਭ ਤੋਂ ਵੱਡਾ ਡੋਪਾਮਾਈਨ ਹੈਗੀ ਹੈ ਤੁਹਾਡੇ ਲਈ। ਜਿੰਨੇ ਸਟ੍ਰੈਸ ਲੋਕ ਨੇ, ਅੱਜ ਦਾ ਸਰਵੇ ਕਰ ਲਓ ਤੁਸੀਂ, ਮੈਂ ਕਹਿੰਦਾ ਕੋਈ ਨੱਬੇ ਇਅਰਸ ਦਾ ਹੈਗਾ ਚਾਹੇ ਕੋਈ ਪੰਜਾਹ ਸਾਲ ਦਾ ਹੈਗਾ, ਜਿੰਨਾ ਡਿਪਰੈਸ਼ਨ ਦੇ ਵਿੱਚ ਗਏ ਨੇ, ਸਭ ਨੇ ਮੈਰਾਥਨ ਜੁਆਇਨ ਕੀਤੀ, ਸਭ ਨੇ ਜਿਮ ਜੁਆਇਨ ਕੀਤੀ, ਸਭ ਨੇ ਇੱਕ ਵੱਖਰੀ ਸਪੋਰਟਸ ਜੁਆਇਨ ਕੀਤੀ ਤੇ ਬਾਅਦ ਵਿੱਚ ਮੋਟੀਵੇਸ਼ਨਲ ਲੈਕਚਰਰ ਵੀ ਬਣੇ ਆ।
ਭਾਈ ਨਾ ਹਿੱਲੋ।
ਸੋ ਇੱਕ ਖੇਡ ਨੂੰ ਇੱਕ ਤਰੀਕੇ ਨਾਲ ਵੇਖਣਾ। ਅਸੀਂ ਖਿਡਾਰੀ ਫਿਲਮ ਦੇ ਵਿੱਚੋਂ ਇਹ ਚੀਜ਼ਾਂ ਜ਼ਰੂਰ ਵਿਖਾਈਆਂ, ਪਰ ਸਾਡੇ ਆਥਰ ਡਾਇਰੈਕਟਰ ਦਾ ਇੱਕ ਪ੍ਰੋਮਿਸ ਹੈਗਾ ਕਿ ਐਂਟਰਟੇਨਮੈਂਟ ਨਹੀਂ ਮਿਸਿੰਗ ਹੈ, ਕਿਉਂਕਿ ਪੌਪਕਾਰਨ ਲੈ ਕੇ, ਫੈਮਿਲੀ ਲੈ ਕੇ, ਸਾਰੀਆਂ ਚੀਜ਼ਾਂ ਦੇ ਵਿੱਚ ਦੋ ਹਜ਼ਾਰ ਰੁਪਏ ਇੱਕ ਫੈਮਿਲੀ ਖਰਚ ਕੇ ਆਊਗੀ, ਉਹ ਨਿਰਾਸ਼ ਨਹੀਂ ਹੋ ਕੇ ਆਊਗੀ। ਐਂਟਰਟੇਨਮੈਂਟ ਤਾਂ ਹੈ ਹੀ ਹੈ ਤੇ ਤੁੰਨ ਤੁੰਨ ਕੇ ਭਰਿਆ ਹੋਇਆ, ਪਰ ਉਹਦੇ ਨਾਲ ਵੱਖਰੀਆਂ ਵੱਖਰੀਆਂ ਚੀਜ਼ਾਂ ਵੀ ਨੇ, ਜ਼ਿੰਦਗੀ ਦੇ ਆਸਪੈਕਟਸ ਵੀ ਹੈਗੇ ਆ, ਲਾਈਫ ਵੀ ਹੈਗੀ ਆ, ਸਪੋਰਟਸ ਵੀ ਹੈਗਾ, ਝਗੜੇ ਵੀ ਹੈਗੇ ਆ, ਮੰਨਣਾ ਮਨਾਉਣਾ ਵੀ ਹੈਗਾ, ਪਿਆਰ ਵੀ ਹੈਗਾ, ਗੁੱਸਾ ਵੀ ਹੈਗਾ।
ਬਾਕੀ ਫਿਲਮਾਂ ਨਾਲੋਂ ਇਹ ਫਿਲਮ ਨੂੰ ਕਿੱਦਾਂ ਅਲੱਗ ਦੇਖਦੇ ਹੋ ਤੁਸੀਂ?
ਤੇ ਪੰਜਾਬੀ ਸਿਨੇਮੇ ਦੇ ਕੈਨਵਸ ਤੇ ਇੱਕ ਵੱਖਰੀ ਫਿਲਮ ਹੈਗੀ ਹੈ, ਕਿਉਂਕਿ ਕਾਮੇਡੀ ਦਾ ਬਹੁਤ ਦੌਰ ਹੈਗਾ ਹਨਾ, ਕਾਮੇਡੀ ਚੰਗੀ ਗੱਲ ਵੀ ਅੱਜ ਦੇ ਸਟ੍ਰੈਸ ਦੇ ਦੌਰ ਦੇ ਵਿੱਚ, ਪਰ ਮੈਨੂੰ ਐਂ ਲੱਗਦਾ ਜੇ ਵੱਖਰੇ ਵੱਖਰੇ ਵਿਸ਼ੇ ਆਉਣਗੇ ਤਾਂ ਉਹ ਫਿਲਮਾਂ ਜਿਹੜੀਆਂ ਪਿੱਛੇ ਨੇ, ਜਿਹਨਾਂ ਤੋਂ ਲੋਕ ਬੋਰ ਹੁੰਦੇ, ਹੋਰ ਵੀ ਵੱਧ ਚੱਲਣਗੀਆਂ।
ਇੱਕ ਥਾਲੀ ਦੇ ਵਿੱਚ ਜੇ ਚਾਰ ਡਿਸ਼ਸ ਪਈਆਂ ਹੋਣਗੀਆਂ, ਉਹਨੂੰ ਵੱਖਰੇ ਵੱਖਰੇ ਤਰੀਕੇ ਨਾਲ ਬੰਦਾ ਟੇਸਟ ਕਰਦਾ। ਇੱਕੋ ਹੀ ਪਈ ਹੋਊਗੀ ਤਾਂ ਫਿਰ ਆਪਾਂ
ਤੁਹਾਨੂੰ ਰੋਮਾਂਸ ਵੀ ਮਿਲੇਗਾ, ਤੁਹਾਨੂੰ ਭਰਾਵਾਂ ਦਾ ਪਿਆਰ ਵੀ ਮਿਲੇਗਾ, ਹਨਾ? ਕਿਉਂਕਿ ਸਾਡਾ ਜਿਹੜਾ, ਜੇ ਅਸੀਂ ਪੰਜਾਬ ਦੀ ਗੱਲ ਕਰੀਏ ਨਾ, ਤੇ ਪੰਜਾਬ ਜਿਹੜਾ ਨਾ ਉਹ ਕਿਤੇ ਨਾ ਕਿਤੇ ਭਰਾਵਾਂ ਦੇ ਉੱਤੇ ਮੁੱਢ ਜਿਹੜੇ ਨੇ ਉਹ ਟਿਕੇ ਹੋਏ ਨੇ ਕਿਤੇ ਨਾ ਕਿਤੇ ਨਾ। ਅਸੀਂ ਭਾਈਚਾਰੇ ਦੀ ਗੱਲ ਬਹੁਤ ਕਰਦੇ ਹਾਂ, ਹਨਾ? ਸੋ ਇਹ ਉਹਦੇ ਨਾਲ ਵੀ ਚੱਲੇਗਾ, ਰਿਵੈਂਜ ਵੀ ਹੈ। ਸੋ ਇਹਦੇ ਵਿੱਚ ਨਾ ਹਰ ਤਰ੍ਹਾਂ ਦਾ ਪੱਖ ਤੁਹਾਨੂੰ ਮਿਲੇਗਾ। ਇੱਕ ਪੈਕਡ ਫਿਲਮ ਜਿਹਨੂੰ ਆਪਾਂ ਕਹਿੰਦੇ ਆ, ਇਹ ਤੁਹਾਨੂੰ, ਹਾਂ, ਤੁਹਾਨੂੰ ਇਹ ਫਿਲਮ ਮਿਲੇਗੀ।
ਸਰ, ਸ਼ੂਟ ਕਿਹੜੀ ਕਿਹੜੀ ਜਗ੍ਹਾ ਹੋਇਆ?
ਇਹ ਸ਼ੂਟ ਪਹਿਲਾਂ ਅੰਮ੍ਰਿਤਸਰ ਹੋਇਆ ਜੀ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਹੋਇਆ, ਫਿਰ ਜੈਸਲਮੇਰ ਅਸੀਂ ਸ਼ੂਟ ਕੀਤਾ ਜੀ, ਡਿਫਰੈਂਟ ਡਿਫਰੈਂਟ ਜਗ੍ਹਾ ਤੇ।
ਸਰ, ਸਾਰੀ ਸ਼ੂਟਿੰਗ ਜਿਹੜੀ ਹੈ ਪੰਜਾਬ ਦੀ ਹੈ ਕਿ ਪੰਜਾਬ ਤੋਂ ਬਾਹਰ ਵੀ?
ਜੈਸਲਮੇਰ ਵੀ ਸ਼ੂਟ ਕੀਤਾ ਜੀ, ਰਾਜਸਥਾਨ ਵੀ ਸ਼ੂਟ ਕੀਤਾ ਜੀ।
ਅੱਗੇ ਵਧੋਗੇ ਹਮੇਸ਼ਾ?
ਬਿਲਕੁਲ, ਮੇਰਾ ਆਪਣਾ ਸ਼ਹਿਰ ਆ, ਕਿਉਂ ਨਹੀਂ, ਹਨਾ? ਅਹ ਹਰ ਕੋਈ ਚਾਹੁੰਦਾ ਹੁੰਦਾ ਕਿ ਸਾਡੇ ਜੋ ਜਨਮ ਭੂਮੀ ਹੈ, ਜੋ ਜਿੱਥੇ ਅਸੀਂ ਰਹਿੰਦੇ ਹਾਂ, ਤੇ ਉਹਨੂੰ ਹੀ ਅੱਗੇ ਪ੍ਰਮੋਟ ਕਰੀਏ। ਤੇ ਲੁਧਿਆਣਾ ਸ਼ਹਿਰ ਵਿੱਚ ਮੈਂ ਪੜ੍ਹੀ ਹਾਂ ਤੇ ਇੱਥੋਂ ਦੀ ਮੇਰੀ ਸਟੱਡੀ ਹੈਗੀ ਹੈ ਤੇ ਵਧੀਆ ਲੱਗਦਾ ਹਮੇਸ਼ਾ।
ਤੇ ਲੱਗਦਾ ਹੈ
ਕੀ ਕਰੈਕਟਰ ਹੈ ਤੁਹਾਡਾ ਇਸ ਫਿਲਮ ਦੇ ਵਿੱਚ?
ਅਹ ਮੈਂ ਇਹਦੇ ਵਿੱਚ ਗੈਸਟ ਅਪੀਅਰੈਂਸ ਕੀਤੀ ਆ, ਕਰਤਾਰ ਜੀ ਦੇ ਆਪੋਜ਼ਿਟ ਕਰੈਕਟਰ।
ਤੇ ਪੂਰਾ ਜ- ਜਿਹੜੀ ਫਿਲਮ ਦੇ ਵਿੱਚ ਹੈ ਪੂਰਾ ਰੋਲ ਨਿਭਾ ਰਹੇ ਹੋ, ਪੂਰਾ ਸਪੋਰਟ ਕਰ ਰਹੇ ਹੋ ਖਿਡਾਰੀ ਨੂੰ?
ਬਿਲਕੁਲ, ਇਹ ਤਾਂ ਹਜੇ ਅਸੀਂ ਰਿਵੀਲ ਨਹੀਂ ਕੀਤਾ ਮੇਰਾ ਕਰੈਕਟਰ, ਬਟ ਤੁਸੀਂ ਦੇਖੋਗੇ ਸਿਨੇਮਾ 'ਚ ਜਾ ਕੇ, ਤੁਹਾਨੂੰ ਵਧੀਆ ਲੱਗੂਗਾ।
ਠੀਕ ਹੈ।
ਪ੍ਰਮੋਸ਼ਨਸ ਕਰ ਰਹੇ ਹਾਂ, ਤੁਹਾਡੇ ਸਾਥ ਦੀ ਬਹੁਤ ਲੋੜ ਆ। ਆਪਣੀ ਫੈਮਿਲੀਜ਼ ਨਾਲ ਜਾਇਓ, ਆਪਣੇ ਫਰੈਂਡਸ ਨੂੰ ਲੈ ਕੇ ਜਾਇਓ, ਤੁਹਾਨੂੰ ਬਹੁਤ ਵਧੀਆ ਲੱਗੂਗੀ। ਤੁਹਾਡਾ ਟਾਈਮ ਵੇਸਟ ਨਹੀਂ ਹੋਊਗਾ, ਤੁਹਾਡਾ ਪੈਸਾ ਵੇਸਟ ਨਹੀਂ ਹੋਊਗਾ ਤੇ ਜ਼ਰੂਰ ਸਪੋਰਟ ਕਰਿਓ ਸਾਰੀ ਟੀਮ ਨੂੰ।
ਠੀਕ ਹੈ।
Thank
Thank you.
ਹੁਣ ਅਸੀਂ ਸਟੇਜ ਟੀਮ ਖਿਡਾਰੀ ਦੇ ਜਿਹੜੇ ਕਿਰਦਾਰ ਆਏ ਹਨ, ਉਹਨਾਂ ਨੂੰ ਹੈਂਡਓਵਰ ਕਰਦੇ ਹਾਂ ਤੇ ਬਾਕੀਆਂ ਨੂੰ ਮੇਰੀ ਬੇਨਤੀ ਹੈ ਕਿ ਪਲੀਜ਼ ਉਹ ਆਰਾਮ ਨਾਲ ਬੈਠ ਜਾਣ। ਬੇਟੇ, ਜਗ੍ਹਾ ਦਿਓ ਪਲੀਜ਼।
ਮੈਂ ਮੰਨਦਾ ਇੰਨਾ ਵਧੀਆ ਯੂਥ ਵੀ ਇਹੋ ਜਿਹੇ ਕਾਲਜ ਸਾਨੂੰ ਮਿਲਦਾ, ਬਹੁਤ ਘੱਟ ਕਾਲਜ ਮਿਲਦੇ ਆ ਸਾਨੂੰ ਇਹੋ ਜਿਹੇ, ਜਿਹੜਾ ਕਰਾਊਡ ਸਾਨੂੰ ਇੱਥੇ ਮਿਲਿਆ। ਪਹਿਲਾਂ ਆਪਾਂ ਆਪਣੇ ਨਾਂ ਤੇ ਕਿ ਤਾੜੀ ਮਾਰ। ਇੰਨਾ ਇੰਨਾ ਮਤਲਬ ਐਨਰਜੀ।
ਕਿਰਦਾਰ ਨਿਭਾਇਆ ਹੈ, ਬਖੂਬੀ ਕਿਰਦਾਰ ਨਿਭਾਇਆ ਹੈ। ਹੁਣ ਸਨਮਾਨਿਤ ਕਰਨ ਜਾ ਰਹੇ ਹਾਂ ਨਵਦੀਪ ਕੌਰ ਜੀ ਨੂੰ, ਨਵਦੀਪ ਕਲੇਰ ਜੀ ਨੂੰ, ਜਿਨ੍ਹਾਂ ਨੂੰ ਰੁਪਿੰਦਰ ਗਾਂਧੀ।
ਜਿਨ੍ਹਾਂ ਨੇ ਰੁਪਿੰਦਰ ਗਾਂਧੀ, ਗੈਂਗਲੈਂਡ ਇਨ ਮਦਰਲੈਂਡ, ਉੱਚਾ ਪਿੰਡ ਵਰਗੀ ਮੂਵੀਜ਼।
ਮਨਜੀਤ ਪਿੱਛੇ ਤੁਰਿਆ ਆ ਰਿਹਾ ਸੀ ਬਹੁਤ ਪਿੱਛੇ। ਮੈਂ ਕਿਹਾ ਵੀ ਗਵਰਨਮੈਂਟ Girls College, ਮੈਂ ਕਿਹਾ ਇਹ ਗੱਡੀ 'ਚ ਨਹੀਂ ਬੈਠਾ, ਤੁਰ ਕੇ ਆ ਗਿਆ ਇੱਥੇ। ਇਹਨੂੰ ਪਤਾ ਲੱਗਿਆ ਵੀ ਕੁੜੀਆਂ ਦੇ ਕਾਲਜ 'ਚ ਆਉਣਾ। ਨੌ ਤਰੀਕ ਨੂੰ ਆਪਣੀ ਫਿਲਮ ਆ ਰਹੀ ਖਿਡਾਰੀ, ਤੇ ਸਾਡੀ ਫਿਲਮ ਦੇ ਡਾਇਰੈਕਟਰ ਮਾਨਵ ਸ਼ਾਹ ਜੀ ਸਾਡੇ ਵਿੱਚ ਨੇ। ਇਹਨਾਂ ਲਈ ਜ਼ੋਰਦਾਰ ਤਾੜੀਆਂ, ਕਿਉਂਕਿ ਇਹਨਾਂ ਦੀ ਬਦੌਲਤ ਅਸੀਂ ਸਾਰੇ ਇਕੱਠੇ ਹੋਏ ਹਾਂ।
Thank you so much. ਮੈਨੂੰ ਅੱਜ ਪਤਾ ਲੱਗ ਰਿਹਾ ਨਾ ਮੈਂ ਆਪਣੇ ਸ਼ਹਿਰ ਵਿੱਚ ਆਈ ਹਾਂ। ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਆਪਣੇ ਸ਼ਹਿਰ ਵਿੱਚ ਆਈਦਾ, ਉਹਦੇ ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਇੰਨਾ ਜੋਸ਼ ਨਾਲ ਭਰੀਆਂ ਹੁੰਦੀਆਂ। ਮੈਨੂੰ ਬਹੁਤ ਸਾਰੇ ਪਰਸਨਲ ਬਹੁਤ ਮੈਸੇਜ ਆਏ ਸੀਗੇ ਕਿ ਮੈਡਮ, ਸਾਡੇ ਕਾਲਜ ਕਦੋਂ ਆ ਰਹੇ ਹੋ ਤੁਸੀਂ, ਅੱਜ ਆ ਰਹੇ ਹੋ। Thank you so much, ਤੁਸੀਂ ਇੰਨਾ ਪਿਆਰ ਦਿੰਦੇ ਹੋ, ਤੁਹਾਡੇ ਪਿਆਰ ਕਰਕੇ ਅਸੀਂ ਅੱਜ ਖੜੇ ਹਾਂ। Thank you. ਸਾਡੀ ਮੂਵੀ ਆ ਰਹੀ ਨੌ ਤਰੀਕ ਨੂੰ, ਖਿਡਾਰੀ, ਦੇਖਣ ਜਾਇਓ ਜ਼ਰੂਰ ਪਲੀਜ਼। ਤੁਹਾਡੇ ਸ਼ਹਿਰ ਦੀ ਕੁੜੀ ਹਾਂ ਮੈਂ ਇਸ ਮੂਵੀ ਵਿੱਚ। ਜਾਓਗੇ? Thank you, thank you so much, love you all.